ਜਿੱਥੇ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਉੱਥੇ ਹੀ ਬਸਪਾ ਦੇ ਉਮੀਦਵਾਰ ਬਟਾਲਾ ਦੇ ਵਿੱਚ ਅੱਜ ਆਏ ਨੇ, ਜਿਹੜੇ ਬਸਪਾ ਤੋਂ ਕੈਂਡੀਡੇਟ ਨੇ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਕਿਸ ਮੁੱਦਿਆਂ ਤੇ ਜਿਹੜੇ ਆ ਇਲੈਕਸ਼ਨ ਇਹ ਲੜੇ ਜਾਣਗੇ ਉਹਨਾਂ ਵੱਲੋਂ। ਹਾਂਜੀ, ਕੀ ਨਾਮ ਭਾਜੀ?
ਮਾਈਸੈਲਫ ਇੰਜੀਨੀਅਰ ਰਾਜ ਜਨੋਤਰਾ। ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਡੇ ਜਿੰਨੇ ਵੀ ਵਿਊਅਰਸ ਹੈਗੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸਰ, ਕਿਸ ਮੁੱਦੇ ਤੇ ਇਲੈਕਸ਼ਨ ਲੜਿਆ ਜਾਊਗਾ ਤੁਹਾਡੇ ਵੱਲੋਂ ਬਹੁ ਬਹੁਜਨ ਸਮਾਜ ਪਾਰਟੀ?
ਬਹੁਜਨ ਸਮਾਜ ਪਾਰਟੀ ਦਾ ਪਹਿਲਾ ਮੁੱਦਾ ਤਾਂ ਇਹੀ ਹੈ ਜੀ ਕਿ ਅਸੀਂ ਆਪਣੇ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਹੈ ਨਾ ਸਭ ਤੋਂ ਵੱਡੀ ਪ੍ਰਾਇਰਟੀ ਸਾਡੀ ਸੰਵਿਧਾਨ ਨੂੰ ਬਚਾਉਣ ਦੀ ਹੈ। ਸੈਕਿੰਡ ਪ੍ਰਾਇਰਟੀ ਜਿਹੜਾ ਪਬਲਿਕ ਸੈਕਟਰ ਨੂੰ ਵੇਚ ਕੇ ਪ੍ਰਾਈਵੇਟ ਸੈਕਟਰ ਜਿਹੜਾ ਅੱਗੇ ਲੈ, ਮਤਲਬ ਇੱਕ ਧਨਾਢ ਲੋਕਾਂ ਨੂੰ ਪਬਲਿਕ ਸੈਕਟਰ ਵੇਚਿਆ ਜਾ ਰਿਹਾ। ਅਸੀਂ ਉਹ ਬਹੁਜਨ ਸਮਾਜ ਪਾਰਟੀ ਵੱਲੋਂ ਸਾਰਾ ਕੁਝ ਖਤਮ ਬੰਦ ਕਰਕੇ, ਖਤਮ ਕਰਕੇ ਤੇ ਜਿਹੜੇ ਪਬਲਿਕ ਤੇ ਲੋਕ ਜਿਹੜੇ ਪੜ੍ਹੇ ਲਿਖੇ ਨੌਜਵਾਨ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨਾਂ ਨੂੰ ਰੁਜ਼ਗਾਰ ਵਾਲੇ ਪਾਸੇ ਤੋਰਾਂਗੇ।
ਸਰ, ਇੱਥੇ ਇੱਕ ਧਾਰੀਵਾਲ ਮਿੱਲ ਆ, ਬੰਦ ਪਈ, ਬੜੇ ਚਿਰ ਦੀ ਬੰਦ ਪਈ, ਉਹ ਵੀ ਨਹੀਂ ਮੁੱਦਾ ਇੱਕ?
ਧਾਰੀਵਾਲ ਧਾਰੀਵਾਲ ਮਿਲ ਦਾ ਜਿਹੜਾ ਮੁੱਦਾ ਸਾਡੇ ਸਭ ਤੋਂ ਮਤਲਬ ਦਿਮਾਗ ਵਿੱਚ ਹੈ ਜੀ, ਜ਼ਿਲ੍ਹੇ ਗੁਰਦਾਸਪੁਰ ਦਾ ਮੁੱਦਾ ਉਹ। ਉੱਥੇ ਵੀ ਜਿਹੜੇ ਸਾਡੇ ਬਹੁਜਨ ਲੋਕ ਜਾਂ ਕੋਈ ਵੀ ਵਰਗ ਦਾ ਬੰਦਾ ਜਿਹਨੂੰ ਰੁਜ਼ਗਾਰ ਜਿਹੜਾ ਮਿੱਲ ਬੰਦ ਕਰਕੇ ਖਤਮ ਕੀਤਾ ਗਿਆ ਉਹਦਾ, ਸਾਡੀ ਪ੍ਰਾਇਰਟੀ ਹੋਏਗੀ ਕਿ ਅਸੀਂ ਹਰ ਹਾਲਤ 'ਚ ਉਸ ਨੂੰ ਚਾਲੂ ਕਰਾਈਏ ਤੇ ਜਿਹੜੇ ਗਰੀਬ ਲੋਕ ਜਿਹਨਾਂ ਨੂੰ ਰੁਜ਼ਗਾਰ ਮਿਲਿਆ ਦੁਬਾਰਾ ਸ਼ੁਰੂ ਕਰਾਈਏ।
ਸਰ, ਇੱਕ ਕਿਸਾਨਾਂ ਦਾ ਮੁੱਦਾ ਵਾ ਐਮ ਐਸ ਪੀ ਦਾ, ਉਹ ਬੜਾ ਵੱਡਾ ਮੁੱਦਾ ਵਾ, ਉਹਨੂੰ ਤੁਸੀਂ ਕਿੱਦਾਂ ਦੇ ਜੇ ਤੇ ਕੱਲ੍ਹ ਨੂੰ ਤੁਹਾਡੀ ਸਰਕਾਰ ਹੁੰਦੀ ਤੇ ਤੁਸੀਂ ਉਹਨੂੰ ਕਿੱਦਾਂ ਵੇਖੋਗੇ?
ਮੁੱਦਾ ਇਹ ਇਕੱਲਾ ਕਿਸਾਨਾਂ ਦਾ ਨਹੀਂ ਹੈਗਾ, ਨਾਲ ਮਜ਼ਦੂਰ ਦਾ ਵੀ ਮੁੱਦਾ। ਕਿਸਾਨ ਮਜ਼ਦੂਰ ਏਕਤਾ ਜਿਹੜੀ ਬਣੀ ਹੈ, ਉਹਨਾਂ ਦੋਵਾਂ ਦਾ ਮੁੱਦਾ। ਜੇ ਕਿਸਾਨ ਖੁਸ਼ਹਾਲ ਹੋਏਗਾ, ਮਜ਼ਦੂਰ ਖੁਸ਼ਹਾਲ ਹੋਏਗਾ ਤੇ ਇਹਦਾ ਦੇਸ਼ ਖੁਸ਼ਹਾਲ ਹੋਏਗਾ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਸਾਡੇ ਪੰਜਾਬ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਗੜੀ ਕਿਸਾਨ ਮਜ਼ਦੂਰ ਦੇ ਹੱਕ ਦੇ ਵਿੱਚ ਦਿੱਲੀ ਵਿੱਚ ਪੂਰਾ ਇੱਕ ਦਿਨ ਲਾ ਕੇ ਆਏ, ਉਹਨਾਂ ਦੇ ਹੱਕ ਵਿੱਚ ਸਾਰਾ ਕੁਛ ਰਾਤ ਦਿਨ ਉੱਥੇ ਉਹਨਾਂ ਕੀਤਾ। ਸਾਡੀ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਪ੍ਰਾਇਰਟੀ ਇਹੀ ਹੈ ਕਿ ਕਿਸਾਨਾਂ ਦਾ ਜਿਹੜਾ ਤੇ ਮਜ਼ਦੂਰਾਂ ਦਾ ਮੁੱਦਾ ਜਿਹੜਾ ਐਮ ਐਸ ਪੀ ਦਾ, ਉਹ ਹਰ ਹਾਲਤ 'ਚ ਜਿਹੜਾ ਅਸੀਂ ਸਮਰਥਨ ਕਰਦੇ ਪਾਰਟੀ ਸਾਡੀ।
ਮੁੱਖ ਮੁਕਾਬਲਾ ਤੁਸੀਂ ਕਿਹਦੇ ਨਾਲ, ਕਿਹੜੀ ਪਾਰਟੀ ਨਾਲ ਮੰਨਦੇ ਬਹੁਜਨ ਸਮਾਜ ਪਾਰਟੀ?
ਦੇਖੋ, ਹਰ ਪਾਰਟੀ ਨੇ ਆਪੋ ਆਪਣਾ ਕੰਮ ਕਰਨਾ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਅਸੀਂ ਆਪਣੇ ਬਹੁਜਨ ਸਮਾਜ ਦੇ ਵਰਗ ਦੇ ਜਿਹੜੇ ਲੋਕ ਨੇ, ਅਸੀਂ ਉਹਨਾਂ 'ਤੇ ਫੋਕਸ ਕਰ ਰਹੇ ਹਾਂ। ਬਾਕੀ ਜਿਹੜੇ ਸਾਡੇ ਸਾਥੀ ਬਾਕੀ ਵਰਗ ਵੀ ਹੈਗੇ ਨੇ, ਸਾਡੇ ਨਾਲ ਨੇ ਜੀ, ਸਾਡੇ ਨਾਲ ਚੱਲ ਰਹੇ ਨੇ। ਪਰ ਜਿਹੜਾ ਜਿਹੜਾ ਮੁੱਖ ਮੁੱਦਾ ਜਿਹੜਾ ਇਲੈਕਸ਼ਨ ਜਿੱਤਣ ਦਾ, ਉਹ ਅਸੀਂ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਬਹੁਜਨ ਸਮਾਜ ਪਾਰਟੀ ਦੀਆਂ ਜ਼ਿਲ੍ਹਾ ਲੈਵਲ 'ਤੇ, ਤਹਿਸੀਲ ਲੈਵਲ 'ਤੇ, ਬੂਥ ਲੈਵਲ 'ਤੇ ਬੜੇ ਜ਼ੋਰ ਸ਼ੋਰ ਨਾਲ ਇੰਟਰਨਲੀ ਕੰਮ ਕਰ ਰਹੀਆਂ ਜੀ। ਅਤੇ I am hundred percent sure ਕਿ ਬਹੁਜਨ ਸਮਾਜ ਪਾਰਟੀ ਜਿਹੜੀ ਸੀਟ ਹੈ ਉਹ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ 'ਚ ਪਾਏਗੀ ਅਤੇ ਉਹਨਾਂ ਨੂੰ ਜਿਹੜਾ ਸਾਡਾ ਸੀ ਐਮ ਬਣਨ ਦਾ ਸੁਪਨਾ ਦੇਖਦੇ ਹਾਂ ਅਸੀਂ, ਉਹ ਪੂਰਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਵਾਂਗੇ।
ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਮਿਲਦਾ ਪਿਆ ਤੁਹਾਨੂੰ ਜਿਹੜਾ ਲੋਕ?
ਲੋਕਾਂ ਦਾ ਹੁੰਗਾਰਾ ਤੁਸੀਂ ਦੇਖ ਹੀ ਰਹੇ ਹੋ ਜੀ, ਪੂਰੇ ਬਟਾਲਾ ਪੁਲਿਸ, ਬਟਾਲਾ ਜਿਹੜਾ ਜ਼ਿਲ੍ਹਾ, ਉਹਦੇ ਹਰ ਪਿੰਡ ਤੋਂ ਸਾਡੇ ਅਹੁਦੇਦਾਰ ਜਿਹੜੇ ਆ ਸਾਹਿਬਾਨ ਆਏ ਨੇ ਅਤੇ ਉਹਨਾਂ ਦਾ ਹੁੰਗਾਰਾ ਪੂਰਾ ਜੀ, ਪੂਰੀ ਤਨਦੇਹੀ ਨਾਲ ਮਿਹਨਤ ਕਰ ਰਹੇ ਨੇ। ਅਤੇ ਯਕੀਨ ਵੈਸੇ ਤਾਂ ਹਰ ਇੱਕ ਨੂੰ ਹਰ ਕੋਈ ਜਿੱਤ ਲਈ ਲੜਦਾ, ਫਿਰ ਸਾਨੂੰ ਵੀ ਉਸੇ ਤਰ੍ਹਾਂ ਹੀ ਸਾਡਾ ਮੋਰਲ ਬੂਸਟ ਆ, ਸਾਡੇ ਵਰਕਰ ਦਾ ਮੋਰਲ ਬਹੁਤ ਬੂਸਟ ਆ ਅਤੇ ਅਸੀਂ ਜਿੱਤ ਜਿਹੜੀ ਸਾਨੂੰ ਯਕੀਨੀ ਹੋਏਗੀ ਸਾਡੀ।
ਇਹ ਸੁਣੀ ਜਾਂਦੀ ਸੀ ਬਸਪਾ ਦੇ ਜਿਹੜੇ ਉਮੀਦਵਾਰ ਹੈ ਰਾਜ ਕੁਮਾਰ ਜੀ। ਮੈਂ ਬਟਾਲਾ ਤੋਂ ਵਿੱਕੀ ਮਲਿਕ।